ਰਹੀਆਂ ਨੇ, ਬੜੀ ਕਿਰਪਾ ਹੋਈ ਹੈ। ਬਾਬਾ ਮੋਤੀ ਰਾਮ ਜੀ ਮਹਿਰਾ ਸਾਹਿਬ, ਗੁਜਰ ਕੌਰ ਜੀ, ਉਹਨਾਂ ਨੂੰ ਦੁੱਧ ਦੀ ਸੇਵਾ 2 ਦਿਨ ਕੀ ਦਸਵੇਂ ਪਾਤਸ਼ਾਹ ਦੇ ਛੋਟੇ ਬੱਚੇ।
ਮੈਂ ਨਿਰਮਲ ਸਿੰਘ ਦੋਧੀ, ਜਨਰਲ ਸਕੱਤਰ, ਜ਼ਿਲ੍ਹਾ ਫਰੀਦਕੋਟ, ਦੋਧੀ ਯੂਨੀਅਨ ਦਾ ਸਕੱਤਰ ਹਾਂ। ਬੇਨਤੀ ਕਰਦਾ ਕਿ ਜੋ ਅੱਜ ਦੇ ਦਿਨ ਭਾਈ ਮੋਤੀ ਮਹਿਰਾ ਜੀ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਦੁੱਧ ਪਿਆਉਣ ਦੇ ਬਦਲੇ ਉਹਨਾਂ ਨੂੰ ਇੱਕ ਤਸੀਹੇ, ਇੱਕ ਕੋਹਲੂ ਦੇ ਵਿੱਚ ਸਾਰਾ ਪਰਿਵਾਰ ਪੀੜਿਆ ਗਿਆ। ਇਹ ਉਹਨਾਂ ਦੀ ਅਸੀਂ ਯਾਦ ਦੇ ਵਿੱਚ ਤਾਜ਼ਾ ਕਰਦੇ ਹੋਏ, ਪਿਛਲੇ ਸਾਲ ਵੀ ਅਸੀਂ ਹਰ ਸਾਲ ਦੀ ਤਰ੍ਹਾਂ ਉਹਨਾਂ ਦੀ ਯਾਦ ਨੂੰ ਕਰਦੇ ਹੋਏ ਅਸੀਂ ਭਾਈ ਮੋਤੀ ਮਹਿਰਾ ਸਾਹਿਬ ਦੀ ਯਾਦ ਦੇ ਵਿੱਚ ਸੰਗਤ ਦੇ ਅੱਗੇ ਦੁੱਧ ਪ੍ਰੇਰਦੇ ਹਾਂ ਵੀ ਦੁੱਧ ਪੀਓ ਭਾਈ ਸੰਗਤ ਜੀ। ਨਾਲ ਅਸੀਂ ਸਾਹਿਬਜ਼ਾਦਿਆਂ ਨੂੰ ਵੀ ਯਾਦ ਕਰਦੇ ਹੋਏ, ਜਿਨ੍ਹਾਂ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਇੱਕ ਛੋਟੀਆਂ ਛੋਟੀਆਂ ਮਾਸੂਮ ਜਿੰਦਾਂ ਜੋ ਕਲਗੀਧਰ ਪਾਤਸ਼ਾਹ ਨੂੰ ਨਾ ਮਿਲਣ ਦੇ ਵੀ ਉਹਨਾਂ ਨੇ ਸ਼ਹੀਦੀ ਹੋਈ, ਸ਼ਹੀਦੀ ਪ੍ਰਾਪਤ ਕੀਤੀ ਹੈ। ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਦਾ ਦਿਨ ਇਹ ਬੜੇ ਨਮਨ ਅੱਖਾਂ ਦੇ ਨਾਲ, ਨਮਨ ਅੱਖਾਂ ਦੇ ਨਾਲ, ਬੜੇ ਹੀ ਦੁੱਖ ਦਰਦ ਦੇ ਨਾਲ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਭਾਈ ਉਹਨਾਂ ਬੱਚਿਆਂ ਨੇ ਵੇਖੋ ਤੁਹਾਡੀ ਖਾਤਰ ਕਿੰਨੇ ਕਿੰਨੇ ਤਸੀਹੇ ਝੱਲੇ ਆ। ਤੁਸੀਂ ਇੱਕ ਨਸ਼ਿਆਂ ਦੀ ਕੁੱਟ ਦੇ ਵਿੱਚ ਲੱਗ ਗਏ, ਇੰਨੇ ਜੁੜ ਗਏ ਹੋ, ਬੜੀ ਵੱਡੀ ਗਲਤ ਗੱਲ ਹੈ। ਤੁਸੀਂ ਆਪਣੇ ਬੱਚਿਆਂ ਨੂੰ ਸਿੱਖੀ ਵਾਲੇ ਪਾਸੇ ਪ੍ਰੇਰਨਾ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ।
ਕੁਲਵਿੰਦਰ ਕੁਮਾਰ, ਜਨਰਲ ਸਕੱਤਰ, ਦੋਧੀ ਯੂਨੀਅਨ, ਜ਼ਿਲ੍ਹਾ ਫਰੀਦਕੋਟ।
ਅੱਜ ਜੋ ਲੰਗਰ ਲਗਾਇਆ ਗਿਆ, ਇਸ ਦਾ ਮੁੱਖ ਕਾਰਨ ਕੀ ਹੈ?
ਇਹ ਜੋ ਸਾਡੀ ਗੁਰੂ ਸਾਹਿਬ ਦੇ ਬੱਚਿਆਂ ਦੀ ਸ਼ਹਾਦਤ ਹੋਈ ਸੀ ਅੱਜ ਦੇ ਦਿਨ, ਤੇ ਬਾਬਾ ਮੋਤੀ ਰਾਮ ਮਹਿਰਾ ਨੇ ਉਹਨਾਂ ਨੂੰ ਦੁੱਧ ਪਿਲਾਇਆ ਸੀਗਾ। ਉਸ ਦੇ ਸੰਬੰਧ ਵਿੱਚ ਸਾਡੀ ਸਮੁੱਚੀ ਦੋਧੀ ਯੂਨੀਅਨ ਫਰੀਦਕੋਟ ਵੱਲੋਂ ਇਹ ਉਪਰਾਲਾ ਕੀਤਾ ਗਿਆ ਵੀ ਗੁਰੂ ਸਾਹਿਬ ਦੇ ਬੱਚਿਆਂ ਨੂੰ ਜੋ ਮੋਤੀ ਰਾਮ ਜੀ ਮਹਿਰਾ ਜੀ ਨੇ ਦੁੱਧ ਪਿਲਾਇਆ ਸੀ, ਉਸੇ ਦਿਨ ਦੁੱਧ ਸੰਗਤ ਨੂੰ ਪਿਲਾਇਆ ਜਾਵੇ, ਤਾਂ ਜੋ ਸਾਨੂੰ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਹੈ ਤੇ ਅਸੀਂ ਅੱਗੇ ਕਿਰਪਾ ਵਰਤਦੇ ਰਹੇ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਗੁਰਦਿਆਲ ਸਿੰਘ ਜੀ, ਮੈਂ ਸੀਨੀਅਰ ਮੀਤ ਪ੍ਰਧਾਨ ਪੰਜਾਬ।
ਅੱਜ ਜੋ ਇੱਥੇ ਕੇਸਰ ਵਾਲਾ ਦੁੱਧ ਦਾ ਲੰਗਰ ਲਗਾਇਆ ਗਿਆ, ਉਸ ਵਿਸ਼ੇ ਤੇ
ਇਹ ਸਮੂਹ ਹੀ ਦੋਧੀ ਯੂਨੀਅਨ ਦੀ ਸੋਚ ਸੀਗੀ, ਉੱਚੀ ਸੋਚ ਸੀਗੀ ਕਿ ਸ਼ਹੀਦੀ ਦਿਹਾੜੇ ਚੱਲਦੇ ਆ ਕਿ ਆਪਾਂ ਵਧੀਆ ਉਪਰਾਲਾ ਕਰੀਏ। ਜੋ ਗੁਰੂ ਸਾਹਿਬ ਨੇ ਬੜੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਬੱਚਿਆਂ ਵਾਸਤੇ, ਸਾਰਿਆਂ ਵਾਸਤੇ ਆਪਾਂ ਅੱਜ ਸਾਰੀ ਸੰਗਤ ਨੂੰ ਦੁੱਧ ਪਿਆਉਣਾ। ਇਸ ਕਰਕੇ ਸਮੂਹ ਹੀ ਦੋਧੀ ਯੂਨੀਅਨ ਜ਼ਿਲ੍ਹਾ ਫਰੀਦਕੋਟ ਨੇ ਵੱਡੇ ਪੱਧਰ ਤੇ ਲੰਗਰ ਲਾਇਆ ਜੀ।
ਕੀ ਨਾਮ ਹੈ ਬਾਈ ਜੀ?
ਹਰਿੰਦਰ ਸਿੰਘ ਜੀ।
ਅੱਜ ਦੇ ਦਿਨ ਦੀ ਕੀ ਮਹੱਤਤਾ ਪੂਰੀ?
ਅੱਜ ਦੇ ਦਿਨ ਦੀ ਇਹ ਮਹੱਤਤਾ ਹੈ ਕਿ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਸ਼ਹੀਦ ਹੋਏ ਸੀ। ਤੇ ਮੈਂ ਸਮੁੱਚੀ ਸਿੱਖ ਜਗਤ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਨਸ਼ਿਆਂ ਨੂੰ ਤਿਆਗ ਕੇ, ਜੋ ਸਾਡੇ ਵੱਡੇ ਸਾਨੂੰ ਕਹਿ ਕੇ ਗਏ ਨੇ, ਗੁਰਸਿੱਖੀ ਜੀਵਨ ਬਤੀਤ ਕਰਨਾ, ਨਸ਼ਿਆਂ ਤੋਂ ਦੂਰ ਰਹੋ ਤੇ ਗੁਰਸਿੱਖੀ ਜੀਵਨ ਬਤੀਤ ਕਰੋ, ਨਿਤਨੇਮ ਦੇ ਨਾਲ ਜੁੜੋ, ਨਸ਼ਿਆਂ ਨੂੰ ਛੱਡੋ ਤੇ ਗੁਰਸਿੱਖੀ ਜੀਵਨ ਦੇ ਸਿਧਾਂਤਾਂ ਦੀ ਪਾਲਣਾ ਕਰੋ।